ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਫਿਰ ਮਿਲਦੇ ਹਾਂ ਅੱਜ ਨਵੀਂ ਵੀਡੀਓ ਦੇ ਨਾਲ, ਜੋ ਕਿ ਹੈਗੀ ਆ ਆਪਣੀ ਭੈਣਾਂ ਲਈ ਤੇ satiching ਨਾਲ ਰਿਲੇਟਡ ਵੀਡੀਓ, ਠੀਕ ਆ। satiching 'ਚ ਅੱਜ ਆਪਾਂ ਤੁਹਾਨੂੰ ਇੱਕ ਸ਼ਰਟ, ਮਤਲਬ ਕਿ ਨਾਪ ਇੱਕ ਸ਼ਰਟ ਦਾ cutting ਕਰਨੀ ਦੱਸਾਂਗੇ, ਜਿਹਦਾ ਨਾਪ ਹੈਗਾ 40 ਇੰਚ ਲੰਬਾਈ ਆ ਤੇ 22 ਇੰਚ ਘੇਰਾ, ਠੀਕ ਆ। ਤੇ ਬਾਕੀ ਫਿਟਿੰਗ ਆਪਾਂ ਤੁਹਾਨੂੰ ਨਾਲ ਨਾਲ ਦੱਸਾਂਗੇ। ਤੇ ਬ੍ਰੈਸਟ ਉਹਨਾਂ ਦੀ ਹੈਗੀ ਆ 21 ਇੰਚ, ਤੇ 21 ਇੰਚ ਦੀਆਂ ਆਪਾਂ ਸਾਰੀਆਂ ਤੁਹਾਨੂੰ ਕਾਟਾ ਦੱਸਾਂਗੇ ਵੀ ਕਿਵੇਂ ਆਪਾਂ ਇਹਦੀ ਮਤਲਬ ਕਿੰਨਾ ਕਿੰਨਾ ਆਪਾਂ ਮੋਢਾ ਰੱਖਣਾ, ਕਿੰਨਾ ਤੀਰਾ ਰੱਖਣਾ ਤੇ ਕਿੰਨੀ ਇਹਨਾਂ ਦੀ ਆਪਾਂ ਜਿਹੜੀ ਆ ਕਿ ਕਾਟ ਵਗੈਰਾ ਪਾਉਣੀ ਆ, ਠੀਕ ਆ। ਆਪਾਂ ਸਾਰੀ ਤੁਹਾਨੂੰ ਜਿਹੜੀ ਕੀ ਆ ਡਿਟੇਲ 'ਚ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ, ਸ਼ੇਅਰ, ਕਮੈਂਟ ਇੱਕ ਜ਼ਰੂਰ ਛੱਡਿਆ ਕਰੋ ਪਲੀਜ਼। ਪਿਆਰਾ ਜਿਹਾ ਕਮੈਂਟ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਨਾਲ ਸਾਨੂੰ ਹੌਸਲਾ ਮਿਲਦਾ, ਠੀਕ ਆ। ਤੇ ਆਹ ਵਾਲਾ ਆਪਣਾ ਸੂਟ ਆ ਜਿਹੜਾ ਕਿ ਕਾਟਨ ਦਾ ਹੈਗਾ। ਆਹ ਦੇਖੋ ਕਿੱਡਾ ਸੋਹਣਾ ਪ੍ਰਿੰਟ ਆ ਇਹਦਾ, ਨਿਊ ਜਿਹਾ, ਕਿਉਂਕਿ ਆਪਾਂ ਫੁੱਲਾਂ ਫੱਲਾਂ ਜਿਹੇ ਵਾਲੇ ਤਾਂ ਪਾਈ ਜਾਂਦੇ ਰਹਿੰਦੇ ਆ। ਇਹ ਆਇਸ ਨਾਪ ਦਾ ਆਹ ਵਾਲਾ ਪ੍ਰਿੰਟ ਬਹੁਤ ਸੋਹਣਾ। ਇਹਦੇ ਤੇ ਆਪਾਂ ਆਹ ਵਾਲੀ ਜਿਹੜੀ ਕਿ ਲੇਸ ਦੇਣੀ ਆ। ਦੇਖੋ ਲੇਸ ਵੇਖੋ ਕਿੱਡੀ ਸੋਹਣੀ ਆ, ਬਹੁਤ ਸੋਹਣੀ ਆ। ਤੇ ਨਾ ਸਤਾਰੀ ਲੱਗੀ ਹੋਈ ਆ, ਸ਼ਾਇਦ ਤੁਹਾਨੂੰ ਦਿਖਦੀ ਹੋਊਗੀ, ਬਰੀਕ ਬਰੀਕ ਸ਼ਾਈਨਿੰਗ ਜੀ ਮਾਰਦੀ ਆ। ਇਹ ਵਾਲੀ ਲੈਸ ਆ ਜਿਹੜੀ ਆਪਾਂ ਇਹਦੇ ਤੇ ਦੇਵਾਂਗੇ। ਤੁਹਾਨੂੰ ਬਣੇ ਸ਼ਰਟ ਦੀ ਆਪਾਂ ਪੂਰੀ ਲੁੱਕ ਦਿਖਾਵਾਂਗੇ ਬਾਅਦ ਚੋਂ, ਠੀਕ ਆ। ਹੁਣ ਆਪਾਂ ਇਹਦੀ cutting ਕਰਦੇ ਆ ਤੇ cutting ਆਪਾਂ ਤੁਹਾਨੂੰ ਸਾਰੀ ਨਾਲ ਨਾਲ ਸਮਝਾਵਾਂਗੇ ਵੀ ਕਿੰਨਾ ਕਿੰਨਾ ਇਹਦਾ ਆਪਾਂ ਲੰਬਾਈ ਰੱਖੀ ਆ ਤੇ ਕਿੰਨਾ ਆਪਾਂ ਐਕਸਟਰਾ ਮਾਰਜਨ ਰੱਖਣਾ, ਠੀਕ ਆ। ਇਸ ਨਾਪ ਦਾ ਸ਼ਰਟ ਆ ਜਿਹੜਾ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਖੁਦ ਕੱਟ ਸਕਦੇ ਹੋ, ਠੀਕ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ cutting ਕਰਨੀ ਸ਼ੁਰੂ ਕਰਦੇ ਆ। ਲਓ ਜੀ, ਆਪਾਂ ਕਮੀਜ਼ ਦੀ ਜਿਹੜੀ ਕਿ ਲੰਬਾਈ ਆਪਾਂ ਲਾ ਲਈ ਹੈ, 5 ਮੀਟਰ ਕੱਪੜਾ ਸੀ, ਇਹ 'ਚੋਂ ਆਪਾਂ ਕਮੀਜ਼ ਦੀ ਲੰਬਾਈ ਲਾ ਲਈ ਹੈ। ਕਮੀਜ਼ ਆਪਾਂ ਰੱਖਣਾ ਇਹਨਾਂ ਦਾ 40 ਇੰਚ ਤਿਆਰ ਤੇ ਆਪਾਂ 43 ਇੰਚ ਇਹਦੀ ਲੰਬਾਈ ਹੈ ਜਿਹੜੀ ਲਾਈ ਆ, ਠੀਕ ਆ। ਤੇ ਘੇਰਾ ਜਿਹੜਾ ਇਹਨਾਂ ਦਾ 22 ਇੰਚ ਤਿਆਰ ਆ, ਸੌਰੀ 21 ਇੰਚ, ਤੇ ਆਪਾਂ ਲਾਇਆ ਹੈਗਾ 25 ਇੰਚ, ਠੀਕ ਆ, 2-2 ਇੰਚ, ਕਿਉਂਕਿ ਆਪਾਂ ਇਹਦੇ 'ਚ ਲੇਸ ਲੈ ਕੇ ਗੁੰਮ ਲੇਸ ਲਗਾ ਕੇ ਆਪਾਂ ਇਹਨੂੰ ਲਾਉਣੀ ਆ। ਇਸ ਕਰਕੇ ਜਦੋਂ ਆਪਾਂ ਕੱਪੜਾ ਮਤਲਬ ਕਮੀਜ਼ ਦਾ ਲਾਹ ਲੈਣਾ ਤਾਂ ਉਸ ਤੋਂ ਬਾਅਦ ਆਪਾਂ ਇਹਨੂੰ ਐਵੇਂ ਫੋਲਡ ਕਰਨਾ, ਦੇਖੋ ਐਵੇਂ, ਠੀਕ ਆ। ਸਾਰਾ ਆਪਾਂ ਐਵੇਂ ਫੋਲਡ ਕਰਾਂਗੇ। ਜੇ ਤਾਂ ਕੋਈ ਪ੍ਰਿੰਟਿੰਗ ਦਾ ਮਤਲਬ ਹੈਗਾ ਵੀ ਫੁੱਲਾਂ ਦਾ ਮੂੰਹ ਉੱਪਰ ਹੇਠਾਂ ਵੱਲ ਨੂੰ, ਫਿਰ ਤਾਂ ਆਪਾਂ ਨੂੰ ਅਲੱਗ-ਅਲੱਗ ਟੋਟੇ ਕਰਨੇ ਪੈਣੇ ਆ ਦੋਨਾਂ ਦੇ ਬੈਕ ਫਰੰਟ ਦੇ। ਜੇਕਰ ਇਹਨਾਂ ਦਾ ਹੈ ਨਹੀਂ, ਮਤਲਬ ਕੋਈ ਇਸ਼ੂ ਨਹੀਂ ਹੈਗਾ ਪ੍ਰਿੰਟ ਦਾ, ਤਾਂ ਫਿਰ ਆਪਾਂ ਜਿਹੜਾ ਇਹਨੂੰ ਆ ਇਕੱਠਾ ਰੱਖ ਸਕਦੇ ਆ, ਠੀਕ ਆ। ਫਿਰ ਆਪਾਂ ਨੂੰ ਸੈਂਟਰ 'ਚੋਂ cutting ਕਰਨ ਦੀ ਲੋੜ ਨਹੀਂ ਹੈਗੀ। ਜਿਵੇਂ ਹੁਣ ਆਪਣਾ ਵਾਲਾ ਦੇਖੋ ਇੱਕੋ ਜਿਹਾ ਇਕੱਠਾ ਹੀ ਹੈ, ਕਿਉਂਕਿ ਇਹਦੇ ਕੋਈ ਪ੍ਰਿੰਟਿੰਗ ਦਾ ਫਰਕ ਨਹੀਂ ਹੈਗਾ, ਇਸ ਕਰਕੇ। ਤੇ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਲੈਣਾ, ਠੀਕ ਆ। ਤੁਸੀਂ ਪ੍ਰੈਸ ਨਾਲ ਵੀ ਕਰ ਸਕਦੇ ਹੋ। ਲਓ ਜੀ, ਲਓ ਜੀ, ਐਵੇਂ ਆਪਾਂ ਇਹਨੂੰ ਕਰ ਲੈਣਾ। ਦੇਖੋ ਤੁਸੀਂ, ਆਪਾਂ ਇਹਨੂੰ ਐਵੇਂ ਵਿਛਾ ਲਿਆ ਚੰਗੀ ਤਰ੍ਹਾਂ ਇੱਕੋ ਜਿਹਾ ਕਰਕੇ ਸਾਰਾ, ਠੀਕ ਆ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਤੁਹਾਨੂੰ ਦਿਖਾਉਣੇ ਆਪਾਂ ਇਹਨੂੰ ਐਵੇਂ ਆਪਾਂ ਚੰਗੀ ਤਰ੍ਹਾਂ ਦੇਖੋ ਵਿਛਾ ਲਿਆ। ਹੁਣ ਆਪਾਂ ਜਿਹੜਾ ਆਹ ਪਾਸਾ ਨਾ, ਕਿਉਂਕਿ ਇਹਦੇ ਪ੍ਰਿੰਟਿੰਗ ਦਾ ਕੋਈ ਆਪਾਂ ਨੂੰ ਇਸ਼ੂ ਨਹੀਂ ਹੈਗਾ, ਇਸ ਕਰਕੇ ਆਪਾਂ ਜਿਹੜਾ ਖੁੱਲ੍ਹੇ ਸਾਈਡ ਆ, ਇਸ ਸਾਈਡ ਤੋਂ ਆਪਾਂ ਇਹਦਾ ਤੀਰੇ ਵਗੈਰਾ ਦੀ cutting ਕਰਾਂਗੇ। ਆਹ ਆਪਣਾ ਬੰਦ ਆ, ਇਹਨੂੰ ਆਪਾਂ ਐਵੇਂ ਕਰਕੇ ਇੱਥੇ ਰੱਖ ਲਾਂਗੇ, ਠੀਕ ਆ। ਇੱਧਰੋਂ ਆਪਾਂ ਕਰਾਂਗੇ। ਪਹਿਲਾਂ ਆਪਾਂ ਉੱਪਰੋਂ ਥੋੜ੍ਹੀ ਜਿਹੀ ਸੈਟਿੰਗ ਕਰ ਦਈਏ, ਕਿਉਂਕਿ ਵੱਧ ਘੱਟ ਆ ਜਿਹੜਾ ਆਪਾਂ ਕੱਢ ਦਈਏ ਇਹਦਾ, ਠੀਕ ਆ। ਲਓ ਜੀ, ਐਵੇਂ ਆ ਦੇਖੋ, ਹੁਣ ਸਾਰਾ ਇਹ ਇੱਕੋ ਜਿਹਾ ਹੋ ਗਿਆ। ਤੇ ਹੁਣ ਆਪਾਂ ਇਹਦੇ ਨਿਸ਼ਾਨ ਲਗਾਉਣੇ ਆ, ਆਪਾਂ ਤੁਹਾਨੂੰ ਸਾਰੇ ਨਿਸ਼ਾਨ ਉਵੇਂ ਉਵੇਂ ਦੱਸਾਂਗੇ, ਠੀਕ ਆ। ਤੀਰਾ ਆਪਾਂ ਇਹਨਾਂ ਦਾ, ਜੇ ਤੁਹਾਡੀ ਮਤਲਬ ਕਿ ਬ੍ਰੈਸਟ ਹੈਗੀ ਆ 21, 22, 23, ਠੀਕ ਆ, 19 ਤੋਂ ਲੈ ਕੇ 23 ਬ੍ਰੈਸਟ ਤੱਕ ਤੁਸੀਂ ਤੀਰਾ ਜਿਹੜਾ 6 ਇੰਚ ਰੱਖ ਸਕਦੇ ਹੋ, ਠੀਕ ਆ। ਇਹਨਾਂ ਦੀ ਬ੍ਰੈਸਟ ਹੈਗੀ 21 ਇੰਚ, ਤਾਂ ਆਪਾਂ ਤੀਰਾ ਜਿਹੜਾ 6 ਇੰਚ ਰੱਖਿਆ, ਠੀਕ ਆ। 6 ਇੰਚ ਤੇ ਆਪਾਂ ਇੱਥੇ ਨਿਸ਼ਾਨ ਲਗਾਇਆ ਐਵੇਂ ਕਰਕੇ ਇੰਚੀ ਟੇਪ, ਠੀਕ ਆ। ਹੁਣ ਆਪਾਂ ਇੱਥੋਂ ਨਿਸ਼ਾਨ ਲਗਾਉਣਾ ਨੀਚੇ ਨੂੰ। ਇੱਕ ਲਓ, ਆਪਾਂ ਤੁਹਾਨੂੰ ਹੁਣ ਪੂਰਾ ਨੇੜੇ ਤੋਂ ਚੰਗੀ ਤਰ੍ਹਾਂ ਦਿਖਾ ਦਿੰਨੇ ਆ, ਠੀਕ ਆ। ਤੇ ਆਪਾਂ ਤੀਰੇ ਦਾ ਨਿਸ਼ਾਨ ਲਾਇਆ ਇੱਥੋਂ 6 ਇੰਚ ਦਾ, ਠੀਕ ਆ। ਹੁਣ ਆਪਾਂ ਲਾਵਾਂਗੇ ਮੋਢੇ ਦਾ ਨਿਸ਼ਾਨ। ਮੋਢਾ ਆਪਾਂ ਰੱਖਾਂਗੇ ਇਹਨਾਂ ਦਾ ਤੀਰੇ ਤੋਂ 1 ਇੰਚ ਵੱਧ ਰੱਖਣਾ ਹੁੰਦਾ, 7 ਇੰਚ। ਇੱਥੇ ਨਿਸ਼ਾਨ ਲਗਾਵਾਂਗੇ 7 ਇੰਚ ਦਾ, ਠੀਕ ਆ। ਇੱਥੋਂ ਵੀ ਆਪਾਂ ਨਿਸ਼ਾਨ ਲਗਾਵਾਂਗੇ 6 ਇੰਚ ਦਾ, ਠੀਕ ਆ। ਇਸ ਨਿਸ਼ਾਨ ਨੂੰ ਤੇ ਇਸ ਨੂੰ ਮਿਲਾ ਦਾਂਗੇ। ਇੱਥੋਂ ਆਪਾਂ ਰੱਖਾਂਗੇ, ਆ ਆਪਾਂ ਰੱਖਿਆ 7 ਇੰਚ ਮੋਢਾ, 6 ਇੰਚ ਤੀਰਾ, ਠੀਕ ਆ। ਤੇ 2.5 ਇੰਚ ਆਪਾਂ ਇੱਥੋਂ ਰੱਖਣਾ ਹੁੰਦਾ ਗਲਾ ਲਗਾਉਣ ਵਾਸਤੇ, ਠੀਕ ਆ। ਹੁਣ ਆਪਣਾ ਆਹ ਵਾਲਾ ਨਿਸ਼ਾਨ ਲੱਗ ਗਿਆ। ਹੁਣ ਆਪਣੀਆਂ ਆ ਗਈਆਂ ਪਲੇਟਾਂ। ਪਲੇਟਾਂ ਇਹਨਾਂ ਦੀਆਂ ਤਿਆਰ ਹੈਗੀਆਂ 10:30 10:45 ਤੇ ਤਿਆਰ ਆ। ਤੇ ਆਪਾਂ ਲਾਵਾਂਗੇ ਪਲੇਟਾਂ 12 ਇੰਚ ਤੇ, 11 ਇੰਚ ਤੇ ਤਿਆਰ ਹੈਗੀਆਂ, 12 ਇੰਚ ਤੇ ਆਪਾਂ ਪਲੇਟਾਂ ਦਾ ਨਿਸ਼ਾਨ ਲਗਾਵਾਂਗੇ, ਠੀਕ ਆ। ਜਿਹੜਾ ਸੈਂਟਰ ਆ ਇਹਨਾਂ ਦਾ ਆਪਾਂ 3.5 ਰੱਖਾਂਗੇ ਪਲੇਟਾਂ ਦਾ। 23 ਬ੍ਰੈਸਟ ਤੱਕ ਤੁਸੀਂ 3.5 ਜਿਹੜਾ ਸੈਂਟਰ ਪਲੇਟਾਂ ਦਾ ਰੱਖ ਸਕਦੇ ਹੋ 19 ਤੋਂ ਲੈ ਕੇ, ਠੀਕ ਆ।
ਐਸ ਨਾਪ ਦਾ ਤੁਸੀਂ ਸੂਟ ਆ ਜਿਹੜੀ ਆਹ ਵਾਲੀ ਵੀਡੀਓ ਦੇਖ ਕੇ ਕੱਟੋਗੇ ਤਾਂ ਜਿਹੜਾ ਨਾਪ ਆ ਤੁਹਾਡੇ ਬਿਲਕੁਲ ਪਰਫੈਕਟ ਫਿਟਿੰਗ ਆਊਗੀ। ਲੰਬਾਈ ਆ ਪਲੇਟਾਂ ਦੀ ਜਿਹੜੀ ਆਪਣੀ ਹੈਗੀ ਆ 7 ਇੰਚ, ਠੀਕ ਆ। ਇੱਥੋਂ ਵੀ ਆਪਾਂ ਉਵੇਂ ਹੀ 3.5 ਤੇ ਇੱਕ ਨਿਸ਼ਾਨ ਲਗਾਵਾਂਗੇ, ਇਸ ਨੂੰ ਮਿਲਾ ਦਾਂਗੇ। ਹੁਣ ਪਲੇਟ ਦਾ ਆਪਾਂ ਇੱਕ ਅੱਧ ਦਾ ਨਿਸ਼ਾਨ ਲਾਵਾਂਗੇ। 7 ਇੰਚ ਪਲੇਟ ਦੀ ਲੰਬਾਈ ਹੈ ਤਾਂ ਆਪਾਂ 3.5 ਤੇ ਇੱਕ ਨਿਸ਼ਾਨ ਲਗਾਵਾਂਗੇ। ਆਪਾਂ ਤੁਹਾਨੂੰ ਇਹ ਵੀ ਦੱਸਦੇ ਹਾਂ ਵੀ ਇਹ ਨਿਸ਼ਾਨ ਆਪਾਂ ਕਿਉਂ ਲਗਾਇਆ। ਇੱਕ 3.5 ਤੇ ਆਪਾਂ ਸੈਂਟਰ 'ਚ ਇਹਦੇ ਨਿਸ਼ਾਨ, ਅੱਧ ਚਾਹੇ 6 ਦੀ ਪਾਈ ਹੈ ਤੁਸੀਂ ਤਾਂ 3 ਤੇ ਲਗਾਓਗੇ, ਜਿੰਨੀ ਵੀ ਪਾਈ ਹੈ ਤੁਸੀਂ ਉਹਦੇ ਅੱਧ ਤੇ ਇੱਕ ਨਿਸ਼ਾਨ ਲਾਓਗੇ। ਜਿਹੜੀ ਸਾਈਡ ਪਲੇਟਾਂ ਬ੍ਰੈਸਟ ਵਾਲੀਆਂ ਉਹ ਆਪਾਂ ਇੱਥੋਂ ਲਾਵਾਂਗੇ 2 ਇੰਚ, ਠੀਕ ਆ। ਇਧਰੋਂ ਵੀ ਲਾਵਾਂਗੇ ਆਪਾਂ 2 ਇੰਚ, ਠੀਕ ਆ। 2 ਇੰਚ ਨੂੰ ਆਪਾਂ ਜਿਹੜੀ ਆਹ ਵਾਲਾ ਕੋਰਨਰ ਬਣਿਆ ਇੱਥੇ, ਠੀਕ ਆ, ਉਸ ਨਾਲ ਇਹਨੂੰ ਆਪਾਂ ਮਿਲਾ ਦਾਂਗੇ ਐਵੇਂ ਕਰਕੇ। ਆਹ ਵਾਲੀ ਪਲੇਟ ਨੂੰ ਆਪਾਂ ਇੱਥੇ ਮਿਲਾ ਦਾਂਗੇ, ਠੀਕ ਆ। ਤੇ ਜਿਹੜੀ ਆਪਾਂ ਆਹ ਨਿਸ਼ਾਨ ਲਗਾਇਆ ਇੱਕ ਇੱਥੇ, ਇਹਨੂੰ ਆਪਾਂ ਇੱਧਰ ਸਿੱਧਾ ਕਰ ਲਾਂਗੇ ਐਵੇਂ ਕਰਕੇ, ਇੱਥੇ ਇੱਕ ਸਿੱਧਾ ਕਰ ਲਾਂਗੇ ਆਪਾਂ ਇਹਨੂੰ ਇੱਥੋਂ ਤੱਕ, ਠੀਕ ਆ। ਹੁਣ ਜਿਹੜੀ ਆਪਾਂ ਪਲੇਟ ਦਾ ਨਿਸ਼ਾਨ ਲਗਾਇਆ ਸੀ ਇੱਥੋਂ 2 ਇੰਚ ਦਾ, ਇਸ ਪਲੇਟ ਦੇ ਨਿਸ਼ਾਨ ਨੂੰ ਆਪਾਂ ਇਸ ਨਿਸ਼ਾਨ ਨਾਲ ਮਿਲਾਵਾਂਗੇ। ਲਓ ਜੀ, ਠੀਕ ਆ, ਆਪਾਂ ਇਹਨੂੰ ਇੱਥੇ ਮਿਲਾ ਦੇਣਾ, ਠੀਕ ਆ। ਪੂਰਾ ਤੁਹਾਨੂੰ ਸਮਝ ਆਈ ਜਾਂਦਾ ਹੋਊਗਾ, ਕਲੀਅਰ ਆ ਮੈਨੂੰ ਤਾਂ ਲੱਗਦਾ, ਠੀਕ ਆ। ਹੁਣ ਆਪਣੀ ਹੈਗੀ ਹੈ ਫਿਟਿੰਗ ਦਾ ਨਿਸ਼ਾਨ। ਫਿਟਿੰਗ ਦਾ ਨਿਸ਼ਾਨ ਆਪਾਂ ਰੱਖਾਂਗੇ ਇਹਨਾਂ ਦਾ 16 ਇੰਚ ਤੇ, ਕਿਉਂਕਿ 15 ਇੰਚ ਤੇ ਤਿਆਰ ਹੈਗੀ ਆ। ਅੱਧਾ ਇੰਚ ਆਪਣਾ ਐਕਸਟਰਾ ਇੱਥੇ ਜਾਊ ਪਲੇਟ 'ਚ ਤੇ ਅੱਧਾ ਇੰਚ ਆਪਣਾ ਇੱਥੇ ਆਰਮ ਹੋਲ 'ਚ ਆਊਗਾ, ਇਸ ਕਰਕੇ ਆਪਾਂ 16 ਤੇ ਲਗਾਇਆ ਹੋਇਆ ਇਹ ਨਿਸ਼ਾਨ। ਤੇ ਹਿੱਪ ਇਹਨਾਂ ਦੀ ਹੈਗੀ ਆ 22 ਇੰਚ, ਠੀਕ ਆ। ਹਿੱਪ ਆਪਾਂ ਰੱਖਾਂਗੇ 22 ਇੰਚ। 22 ਇੰਚ ਤੇ ਇੱਕ ਆਪਾਂ ਨਿਸ਼ਾਨ ਲਗਾ ਲਾਂਗੇ। ਲਓ ਜੀ, ਹੁਣ ਆਪਣੇ ਆ ਸਾਰੇ ਨਿਸ਼ਾਨ ਲੱਗ ਗਏ ਆ, ਠੀਕ ਆ। ਤੇ ਆਪਾਂ ਜਿਹੜੀਆਂ ਪਲੇਟਾਂ ਦੇ ਨਿਸ਼ਾਨ ਆ ਦੂਸਰੀ ਸਾਈਡ ਕਿਵੇਂ ਲਗਾਉਣੇ ਆ ਆਪਾਂ, ਜੇ ਤਾਂ ਤੁਹਾਡੇ ਕੋਲ ਪੈਨ ਵਗੈਰਾ ਹੈਗਾ ਤੁਸੀਂ ਪੈਨ ਨਾਲ ਲਾ ਸਕਦੇ ਹੋ, ਠੀਕ ਆ। ਐਵੇਂ ਕਰਕੇ, ਐਵੇਂ ਕਰਕੇ ਇੱਥੇ ਵਿੱਚ ਚੰਗੀ ਤਰ੍ਹਾਂ ਖਬੋ ਕੇ ਤੇ ਇੱਧਰ ਇੱਕ ਨਿਸ਼ਾਨ ਲਗਾ ਲਓ, ਠੀਕ ਆ। ਇੱਥੇ ਵੀ ਐਵੇਂ, ਤੇ ਨਹੀਂ ਤਾਂ ਤੁਸੀਂ ਕੈਂਚੀ ਨਾਲ ਵੀ ਇਹ ਨਿਸ਼ਾਨ ਆ ਜਿਹੜੇ ਲਗਾ ਸਕਦੇ ਹੋ। ਕੈਂਚੀ ਨਾਲ ਵੀ ਐਵੇਂ ਹੀ ਲੱਗ ਜਾਂਦੇ ਐਵੇਂ ਕਰਕੇ। ਇੱਧਰ ਚੰਗੀ ਫਿਰ ਨਾ ਨਿਸ਼ਾਨ ਆ ਜਿਹੜੇ ਆਪਾਂ ਜੇ ਚੱਕ ਚੱਕ ਕੇ ਲਾਵਾਂਗੇ ਆਪਾਂ ਤਾਂ ਇੱਧਰ ਉੱਧਰ ਹੋ ਜਾਂਦੇ, ਐਵੇਂ ਨਿਸ਼ਾਨ ਜਿਹੜੇ ਇੱਧਰ ਉੱਧਰ ਨਹੀਂ ਹੁੰਦੇ, ਪੂਰੇ ਸਹੀ ਲੱਗਦੇ ਆ। ਲਓ ਜੀ, ਆ ਦੇਖੋ, ਠੀਕ ਆ। ਆਹ ਆਪਾਂ ਸਾਈਡ ਪਲੇਟਾਂ ਦੇ ਨਿਸ਼ਾਨ ਵੀ ਫਰੰਟ ਵਾਲੇ ਤੇ ਲਾਉਣੇ ਹੁੰਦੇ ਇਕੱਲੇ ਤੇ, ਠੀਕ ਆ। ਲਓ ਜੀ, ਹੁਣ ਆਪਣੇ ਸਾਰੇ ਨਿਸ਼ਾਨ ਆ ਜਿਹੜੇ ਲੱਗ ਗਏ ਆ, ਠੀਕ ਆ। ਹੁਣ ਆਪਾਂ ਤੁਹਾਨੂੰ ਆਰਮ ਹੋਲ ਦੀ cutting ਦੱਸਦੇ ਆ ਵੀ ਕਿਵੇਂ ਕਰਨੀ ਹੈ। ਪਲੇਟਾਂ ਦੇ ਨਿਸ਼ਾਨ ਲੱਗ ਗਏ ਐਵੇਂ, ਠੀਕ ਆ।
5,
ਤੇ ਤੀਰਾ ਤੁਹਾਨੂੰ ਦੱਸਤਾ, ਮੋਢਾ ਕਿੰਨਾ ਰੱਖਿਆ ਤੇ ਆਹ ਵਾਲਾ ਨਿਸ਼ਾਨ। ਜਿਹੜੀ ਦੂਸਰੀ ਫਿਟਿੰਗ ਦੀ ਨਿਸ਼ਾਨ ਆ ਉਹ ਆਪਾਂ ਪਲੇਟਾਂ ਪਾਉਣ ਤੋਂ ਬਾਅਦ ਲਗਾਉਣੇ ਹੁੰਦੇ ਆ। ਜੇ ਤੁਸੀਂ ਲਗਾਉਣੇ ਆ ਤਾਂ 1 ਇੰਚ ਵੱਧ ਰੱਖ ਕੇ ਲਗਾਉਣੇ ਆ, ਠੀਕ ਆ। ਵੈਸੇ ਮੈਂ ਬਾਅਦ ਚੋਂ ਲਾਉਣੀ ਹੁੰਦੀ ਆ। ਤੇ ਲਓ ਜੀ, ਹੁਣ ਆਪਾਂ ਇੱਥੋਂ ਰੱਖਾਂਗੇ
8,
ਇਹਦਾ ਹਾਫ ਕਰ ਲਈਦਾ, 7 ਇੰਚ ਆ ਨਾ, 3.5 ਤੇ ਇੱਕ ਨਿਸ਼ਾਨ ਲਾ ਲਈਦਾ, ਠੀਕ ਆ।
2, 7,
ਉਧਰੋਂ ਐਸ ਦਾ ਹਾਫ ਕਰ ਲਈਦਾ, ਇਹ ਹੈਗਾ 6.5, 3.2 ਤੇ ਲਾ ਲਈਦਾ ਇੱਕ ਨਿਸ਼ਾਨ, ਠੀਕ ਆ,
10, 6, 12, 5, 11, 5, 7, 9,
ਐਵੇਂ। ਤਾਂ ਹੁਣ ਆਪਾਂ ਇਹਦੇ ਲਾਵਾਂਗੇ 2 ਇੰਚ ਤੇ ਇੱਕ ਨਿਸ਼ਾਨ, 2 ਇੰਚ ਤੇ, ਠੀਕ ਆ, ਐਵੇਂ ਕਰਕੇ।
2 ਦੇ ਵਿੱਚ 9, 10, 9,
ਲਓ ਜੀ, ਇਹਨਾਂ ਨਿਸ਼ਾਨਾਂ ਨੂੰ ਆਪਾਂ ਐਵੇਂ ਗਲਾਈ ਦੇ ਕੇ ਮਿਲਾ ਦਾਂਗੇ, ਠੀਕ ਆ।
4, 8,
ਤੇ ਜਿਹੜੀ ਆਪਾਂ ਫਰੰਟ ਪੱਲੇ ਦੀ ਕਾਟ ਪਾਉਣੀ, ਉਹ ਆਪਾਂ ਇੰਚੀ ਟੇਪ ਉੱਪਰੋਂ ਨੀਚੇ ਨੂੰ ਕਰਨਾ, ਉੱਪਰੋਂ ਨੀਚੇ ਨੂੰ ਕਰਕੇ 1.25 ਇੰਚ ਦੀ ਪਾਉਣੀ ਆ, ਠੀਕ ਆ।
8 ਦੇ ਵਿੱਚ 3,
ਇਧਰੋਂ ਤੁਸੀਂ 1 ਇੰਚ ਦੀ ਪਾ ਸਕਦੇ ਹੋ, ਇਧਰੋਂ 1.25 ਇੰਚ ਤੱਕ ਹੋਣਾ ਚਾਹੀਦਾ, ਠੀਕ ਆ। ਜੇ ਸਿੱਧੇ ਪਾਸੇ ਪਾਉਣੀ ਆ ਤੇ ਇਸ ਨਿਸ਼ਾਨ ਨੂੰ ਐਵੇਂ ਆਪਾਂ ਇੱਥੇ ਮਿਲਾ ਦਾਂਗੇ।
7,
ਦੇਖੋ ਹੁਣ ਤੁਸੀਂ, ਉਮੀਦ ਕਰਦੀ ਤੁਹਾਨੂੰ ਸਾਰੀ ਸਮਝ ਆਈ ਜਾਂਦੀ ਹੋਊਗੀ ਵੈਸੇ, ਠੀਕ ਆ।
15, 16, 17,
ਤੇ ਹੁਣ ਆਪਾਂ ਇਹਦੀ cutting ਕਰਾਂਗੇ। cutting ਪਹਿਲਾਂ ਆਪਾਂ ਕਰਾਂਗੇ ਬੈਕ ਇਕੱਠੀ ਦੋਨਾਂ ਦੀ, ਤੁਹਾਨੂੰ ਦੱਸਦੇ। ਆਹ ਦੇਖੋ, ਲਓ ਜੀ, ਆਪਾਂ cutting ਕਰ ਲਈ।
49,
ਅੱਧੇ ਇੰਚ ਦੀ ਆਪਾਂ ਇੱਥੋਂ ਜਿਹੜੀ ਕਿ ਤਿਰਛੀ ਕਾਟ ਪਾ ਦਈਦੀ ਹੈ, ਨਿਸ਼ਾਨ ਲਗਾ ਕੇ ਪਾਉਣੀ ਤੁਸੀਂ ਨਿਸ਼ਾਨ ਲਾ ਕੇ ਪਾ ਸਕਦੇ ਹੋ, ਜੇ ਉਂਝ ਹੀ ਪਾਉਣੀ ਤੁਸੀਂ ਉਂਝ ਪਾ ਸਕਦੇ ਹੋ।
9, 4, 5, 6, 7,
ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਸਿਰਫ ਇੱਕ ਪੱਲਾ ਉੱਪਰ ਵਾਲਾ ਚੱਕਣਾ, ਯਾਨੀ ਕਿ ਫਸਟ, ਠੀਕ ਆ।
7, 7, 6, 7, 8,
ਤਾਂ ਆਪਾਂ ਉਹਦੇ ਤੇ ਇਹ ਜਿਹੜਾ ਕਿ ਫਰੰਟ ਪੱਲੇ ਦੀ ਜਿਹੜੀ ਕਾਟ ਆ, ਫਰੰਟ ਪਾਸੇ ਦੀ, ਆਪਣੇ ਕਮੀਜ਼ ਦੇ ਫਰੰਟ ਹਿੱਸੇ ਦੀ, ਉਹ ਇਹ ਵਾਲੀ ਕਾਟ ਆ ਜਿਹੜੀ ਇਹ ਸਿਰਫ ਇਹਦੇ ਤੇ ਹੀ ਪਾਉਣੀ ਹੈ। ਲਓ ਜੀ, ਦੇਖੋ ਤੁਸੀਂ ਐਵੇਂ,
6, 4, 5,
ਠੀਕ ਆ।
6 ਦੇ ਵਿੱਚ 3,
ਹੁਣ ਆਪਾਂ ਇੱਥੇ ਇੱਕ ਕੱਟ ਦਾ ਨਿਸ਼ਾਨ ਲਗਾਵਾਂਗੇ ਪਲੇਟ, ਤਾਂ ਕਿ ਪਲੇਟ ਪਾਉਣ ਵੇਲੇ ਆਪਾਂ ਨੂੰ ਦਿੱਕਤ ਨਾ ਆਵੇ, ਦੋਨਾਂ ਸਾਈਡਾਂ ਤੇ ਇੱਕੋ ਜਿਹੀ ਪਵੇ।
3 ਦੇ ਵਿੱਚ 2, 40, 6, 46,
ਇੱਕ ਆਪਾਂ ਕੱਟ ਦਾ ਨਿਸ਼ਾਨ ਆ ਜਿਹੜਾ ਇੱਥੇ ਲਗਾਵਾਂਗੇ, ਠੀਕ ਆ। ਇੱਕ ਆਪਾਂ ਕੱਟ ਦਾ ਨਿਸ਼ਾਨ ਆ ਜਿਹੜਾ ਹਿੱਪ ਵਾਲੇ ਤੇ ਲਾਵਾਂਗੇ ਇੱਥੇ।
8, step ਲੈ ਕੇ 9, 1, 2, 1, 2, 3,
ਲਓ ਜੀ, ਦੇਖੋ ਹੁਣ ਤੁਸੀਂ ਸਾਰੇ। ਹੁਣ ਆਪਣਾ ਰਹਿ ਗਿਆ ਬੈਕ ਨੈਕ। ਬੈਕ ਨੈਕ ਆਪਾਂ cutting ਕਿਵੇਂ ਕਰਾਂਗੇ?
1, 2, 3,
ਉੱਪਰ ਵਾਲਾ ਹਿੱਸਾ ਆਪਾਂ ਦੇਵਾਂਗੇ ਚੱਕ, ਠੀਕ ਆ।
4, 5, 6, 7,
ਹੁਣ ਆਪਣਾ ਬੈਕ ਨੈਕ ਆ ਜਿਹੜਾ 6 ਇੰਚ ਦਾ ਰੱਖਣਾ ਆਪਾਂ, ਯਾਨੀ ਕਿ 5.5 ਦਾ ਹੀ ਰੱਖਾਂਗੇ। 5.5 ਤੇ ਇੱਕ ਨਿਸ਼ਾਨ ਲਾਵਾਂਗੇ, 2.5 ਇੰਚ ਦਾ ਆਪਾਂ ਐਵੇਂ ਲਾਵਾਂਗੇ ਤੇ 2.5 ਦਾ ਹੀ ਆਪਾਂ ਉੱਪਰੋਂ ਲਾਵਾਂਗੇ, ਠੀਕ ਹੈ। ਇਹ ਜ਼ਿਆਦਾ ਡੀਪ ਨੈਕ ਨਹੀਂ ਬਣਾਉਣਾ ਇਸ ਕਰਕੇ, ਨਾ ਹੀ ਆਪਾਂ ਜ਼ਿਆਦਾ ਬਰੋਡ ਬਣਾਉਣਾ ਹੈਗਾ, ਠੀਕ ਆ। ਤੇ ਹੁਣ ਆਪਾਂ ਇਹਦੀ ਗਲਾਈ ਆ ਜਿਹੜੀ ਤੁਸੀਂ ਪਾ ਸਕਦੇ ਹੋ ਐਵੇਂ ਕਰਕੇ 1.5 ਇੰਚ ਤੇ। ਜੇ ਤੁਸੀਂ ਉਵੇਂ ਪਾਉਣੀ ਆ ਆਪਦੀ, ਮੈਂ ਤਾਂ ਵੈਸੇ ਕਦੇ ਗਲਾਈ ਪਾਈ ਨਹੀਂ ਹੈਗੀ, ਹੱਥ ਨਾਲ ਐਵੇਂ ਸਿੱਧੀ ਸਿੰਪਲੀ ਪਾਉਣੀ ਆ ਤਾਂ ਤੁਸੀਂ 1.25 ਇੰਚ ਤੇ ਪਾ ਸਕਦੇ ਹੋ, ਠੀਕ ਆ, ਇੱਥੋਂ ਐਵੇਂ ਕਰਕੇ,
1,
ਠੀਕ ਆ। ਤੇ ਆਪਾਂ ਦੇਖੋ ਜਿਹੜੀ ਨੈਕ ਦੀ cutting ਆ ਜਿਹੜੀ ਕੰਪਲੀਟ ਹੋ ਗਈ ਆ।
ਸਟੈਪ ਦਾ ਨਹੀਂ 1।
ਠੀਕ ਆ, ਉਮੀਦ ਕਰਦੀ ਤੁਹਾਨੂੰ ਵੀਡੀਓ ਸਾਰੀ ਵਧੀਆ ਲੱਗੀ ਹੋਊਗੀ ਤੇ ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਓਕੇ ਬਾਏ।